ਦੋਏ ਕਰ ਜੋੜ ਸਿੱਖ ਸਿੱਖ ਨੂੰ ਬੁਲਾਵੇ ਫਤਿਹ, ਉੱਚੀ ਜੀ ਆਵਾਜ਼ ਵਿੱਚ ਗੱਜ ਕੇ ਗਜਾਵੇ ਫਤਿਹ। ਮਨ ਉੱਤੇ ਛਾਈ ਜੋ ਨਿਰਾਸ਼ਾ ਨੂੰ ਦੁੜਾਵੇ ਫਤਿਹ, ਜਿੱਤਣਾ ਤੂੰ ਸਿੱਖ ਇਹ ਸਿੱਖ ਨੂੰ ਸਿਖਾਵੇ ਫਤਿਹ। ਪੜ੍ਹੇ ਗੁਰਬਾਣੀ ਜੋ ਵਿਕਾਰਾਂ ਉੱਤੇ ਪਾਵੇ ਫਤਿਹ, ਜੰਗ ਦੇ ਮੈਦਾਨਾਂ ਨੂੰ ਸਮੇਟਦੀ ਹੈ ਆਵੇ ਫਤਿਹ। ਅਣਖਾਂ ਚੋਂ ਉਪਜੇ ਦਲੇਰੀ ਚ ਸਮਾਵੇ ਫਤਿਹ, ਉਂਗਲਾਂ ਤੇ ਵੇਖਿਆ ਮੌਤ ਨੂੰ ਨਚਾਵੇ ਫਤਿਹ। ਉਂਗਲਾਂ ਤੇ ਵੇਖਿਆ ਮੌਤ ਨੂੰ ਨਚਾਵੇ ਫਤਿਹ। ਜ਼ਿੰਦਗੀ ਦੀ ਰਣ ਜੇਤੂ ਬਿਗਲ ਬਜਾਵੇ ਫਤਿਹ, ਬਖਸ਼ੀ ਗੁਰਾਂ ਦੀ ਸਿੱਖ ਜੈਨ ਚ ਵਸਾਵੇ ਫਤਿਹ। khalsa ਹੈ ਵਾਹਿਗੁਰੂ ਦਾ, ਵਾਹਿਗੁਰੂ ਤੋਂ ਆਵੇ ਫਤਿਹ। ਸੰਗਤ ਦੇ ਨਾਲ ਗੁਰਲਾਲ ਦੁਹਰਾਵੇ ਫਤਿਹ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਅਸੀਂ ਪਾਤਸ਼ਾਹ ਦਾ, ਉਸ ਕੁੱਲ ਦੁਨੀਆ ਦੇ ਮਾਲਕ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਕੀਰਤਨ ਦਰਬਾਰ ਆਪਾਂ ਸਰਵਣ ਕੀਤਾ ਹੈ। ਕੀਰਤਨ ਸਰਵਣ ਕਰਦਿਆਂ ਤੇ ਇਸੇ ਤਰ੍ਹਾਂ ਇੱਕ ਵੰਨਗੀ ਆਉਂਦੀ ਹੈ, ਜਿਵੇਂ ਢਾਡੀ ਵਾਰਾਂ ਆਉਂਦੀਆਂ ਨੇ, ਇਸੇ ਤਰ੍ਹਾਂ ਇੱਕ ਵੰਨਗੀ ਆਉਂਦੀ ਹੈ ਜੀ ਕਵੀ ਦਰਬਾਰਾਂ ਦੀ, ਕਵਿਤਾਵਾਂ ਦੀ। ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੌਂਟਾ ਸਾਹਿਬ ਦੀ ਧਰਤੀ ਤੇ ਕਵੀ ਦਰਬਾਰਾਂ ਦੀ ਰੀਤ ਚਲਾਈ ਹੈ। ਸਾਡਾ ਮਕਸਦ ਇਹ ਹੋਣਾ ਚਾਹੀਦਾ ਕਿ ਅਸੀਂ ਗੁਰੂ ਦੇ ਸਿਧਾਂਤ ਨਾਲ, ਗੁਰ ਇਤਿਹਾਸ ਨਾਲ, ਗੁਰੂ ਦੀ ਵਿਚਾਰ ਨਾਲ ਜੁੜ ਕੇ ਜੀਵਨ ਨੂੰ ਸਫਲ ਕਰਨਾ ਹੈ। ਸੋ ਇਸ ਕਰਕੇ ਮੈਂ ਬੰਦ ਕਹਿਣ ਜਾ ਰਿਹਾ ਜੀ ਕਿ ਲੱਖ ਲੱਖ ਵਾਰੀ ਤੇ ਕੋਟ ਕੋਟ ਵਾਰੀ, ਲੱਖ ਲੱਖ ਵਾਰੀ ਤੇ ਕੋਟ ਕੋਟ ਵਾਰੀ ਇਸ ਪੁਰਬ ਦੀ ਸਭ ਨੂੰ ਵਧਾਈ ਹੋਵੇ। ਐਸੇ ਗੁਰ ਤੋਂ ਸਦ ਬਲਹਾਰ ਜਾਈਏ, ਜਿਨ੍ਹੇ ਨਵੀਂ ਹੈ ਰਾਹ ਵਿਖਾਈ ਹੋਵੇ। ਐਸੇ ਗੁਰੂ ਤੋਂ ਸਦ ਬਲਹਾਰ ਜਾਈਏ, ਜਿਨ੍ਹੇ ਨਵੀਂ ਹੈ ਰਾਹ ਦਿਖਾਈ ਹੋਵੇ। ਗੁਰਪੁਰਬ ਨੇ ਮਨਾਏ ਤਾਂ ਸਫਲੇ, ਗੱਲ ਗੁਰੂ ਦੀ ਸਮਝ ਜੇ ਆਈ ਹੋਵੇ। ਗੁਰੂ ਗ੍ਰੰਥ ਦੀ ਇੱਕ ਇੱਕ ਪੰਕਤੀ ਜੇ ਸਾਡੇ ਜੀਵਨ ਵਿੱਚ ਸਮਾਈ ਹੋਵੇ। ਗੁਰੂ ਗ੍ਰੰਥ ਦੀ ਇੱਕ ਇੱਕ ਪੰਕਤੀ ਜੇ ਸਾਡੇ ਜੀਵਨ ਵਿੱਚ ਸਮਾਈ ਹੋਵੇ। ਹਰ ਸਾਹ ਨਾਲ ਰਹੇ ਉਹ ਯਾਦ ਸਾਨੂੰ, ਅਸੀਂ ਗੁਰੂ ਤੇ ਇੰਨਾ ਵਿਸ਼ਵਾਸ ਕਰਨਾ ਹੈ। ਅੱਜ ਇਸ ਪ੍ਰਕਾਸ਼ ਦਿਹਾੜੇ ਤੇ ਅਸੀਂ ਹਿਰਦਿਆਂ ਵਿੱਚ ਪ੍ਰਕਾਸ਼ ਕਰਨਾ ਹੈ। ਅੱਜ ਇਸ ਪ੍ਰਕਾਸ਼ ਦਿਹਾੜੇ ਤੇ ਅਸੀਂ ਹਿਰਦਿਆਂ ਵਿੱਚ ਪ੍ਰਕਾਸ਼ ਕਰਨਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹਾਂ। ਤੇ ਆਓ ਇਹ ਪ੍ਰਣ ਕਰਕੇ ਜਾਈਏ ਕਿ ਅਸੀਂ ਦਿਲਾਂ ਦੇ ਵਿੱਚ, ਮਨਾਂ ਦੇ ਵਿੱਚ ਉਹ ਜੋਤ ਜਗਾ ਕੇ ਜਾਈਏ ਜਿਹੜੀ ਗੁਰੂ ਨਾਨਕ ਸਾਹਿਬ ਨੇ ਸਾਨੂੰ ਰਾਹ ਦਿਖਾਇਆ ਹੈ। ਛੋਟੇ ਛੋਟੇ ਕਵਿਤਾਵਾਂ ਬੰਦ ਦੇ ਨਾਲ ਸਿੱਖੀ ਸਿਧਾਂਤ, ਗੁਰ ਸਿਧਾਂਤ ਨਾਲ ਆਪਾਂ ਜੁੜਨ ਦਾ ਯਤਨ ਕਰੀਏ ਜੀ।
ਗੱਲ ਕਹਿਣ ਜਾ ਰਹੇ ਹਾਂ ਤੇ ਇੱਕ ਬੇਨਤੀ ਹੈ, ਜਿੱਥੇ ਕਿਤੇ ਵੀ ਕੋਈ ਗੱਲ, ਕੋਈ ਬੰਦ ਵਧੀਆ ਲੱਗ ਜੇ ਤਾਂ ਜੈਕਾਰੇ ਦੇ ਨਾਲ ਹੌਸਲਾ ਅਫਜ਼ਾਈ ਜ਼ਰੂਰ ਕਰ ਦੇਣਾ ਜੀ। ਕਿ ਕੀ ਸਿਫਤ ਕਰਾਂ ਮੈਂ ਤੇਰੀ ਦਾਤਾ ਵਾਹਿਗੁਰੂ, ਕੀ ਸਿਫਤ ਕਰਾਂ ਮੈਂ ਤੇਰੀ ਦਾਤਾ ਵਾਹਿਗੁਰੂ, ਤੂੰ ਦਿਖਾਇਆ ਅੰਨਿਆਂ ਨੂੰ ਹੈ ਰਾਹ ਗੁਰੂ, ਤੂੰ ਦਿਖਾਇਆ ਅੰਨਿਆਂ ਨੂੰ ਹੈ ਰਾਹ ਗੁਰੂ। ਉਹ ਡੁੱਬਦੀ ਨਹੀਂ ਕਦੇ ਵੀ ਘੋਰ ਤੂਫਾਨਾਂ 'ਚ, ਜਿਸ ਬੇੜੀ ਦਾ ਬਣ ਜਾਏ ਆਪ ਮਲਾਹ ਗੁਰੂ, ਜਿਸ ਬੇੜੀ ਦਾ ਬਣ ਜਾਏ ਆਪ ਮਲਾਹ ਗੁਰੂ। ਮਹਿਲ ਸਿੱਖੀ ਦਾ ਉਸਰਿਆ ਨਾਲ ਸ਼ਹੀਦਾਂ ਦੇ, ਚਮਕੌਰ ਗੜੀ ਵਿੱਚ ਬਣਦਾ ਆਪ ਗਵਾਹ ਗੁਰੂ। ਉਹ ਜਦ ਬੁਰਾ ਵਕਤ ਹੈ ਸਿੱਖ ਦੇ ਉੱਤੇ ਆਣ ਪੈਂਦਾ, ਗੁਰੂ ਗ੍ਰੰਥ 'ਚ ਬੈਠਾ ਦਿੰਦਾ ਆਪ ਸਲਾਹ ਗੁਰੂ, ਗੁਰੂ ਗ੍ਰੰਥ 'ਚ ਬੈਠਾ। ਜਦ ਬੁਰਾ ਵਕਤ ਹੈ ਸਿੱਖ ਦੇ ਉੱਤੇ ਆਣ ਪੈਂਦਾ, ਗੁਰੂ ਗ੍ਰੰਥ 'ਚ ਬੈਠਾ ਦਿੰਦਾ ਆਪ ਸਲਾਹ ਗੁਰੂ। ਨਹੀਂ ਮੁੱਕਣੀ ਉਹ ਕੌਮ ਜਿਸ ਦਾ ਆਪ ਹੋਵੇ ਸੰਤ ਸਿਪਾਹੀ ਬਾਦਸ਼ਾਹ ਦਰਵੇਸ਼ ਗੁਰੂ। ਗੁਰੂ ਗ੍ਰੰਥ ਦੇ ਰੂਪ 'ਚ ਉਹੀਓ ਬੈਠਾ ਸਾਡੇ 'ਚ, ਇੱਕੋ ਹੀ ਜੋਤ ਹੈ ਨਾਨਕ ਤੇ ਦਸ਼ਮੇਸ਼ ਗੁਰੂ, ਇੱਕੋ ਹੀ ਜੋਤ ਹੈ ਨਾਨਕ ਤੇ ਦਸ਼ਮੇਸ਼ ਗੁਰੂ। ਸੀਸ ਝੁਕਾਈਏ ਲਾਲ ਸ਼ਬਦ ਗੁਰੂ ਨੂੰ ਹੀ, ਵਿੱਚ ਹਿਰਦੇ ਦੇ ਤਾਂ ਹੋਣੇ ਨੇ ਪ੍ਰਵੇਸ਼ ਗੁਰੂ। ਇੱਕ ਪਲ ਨਾ ਜਰੂ ਵਿਛੋੜਾ ਸਿੱਖ ਗੁਰੂ ਦਾ ਜਦ, ਜ਼ਿੰਦਗੀ ਦੇ ਸਭ ਹਰ ਲੂ ਦੁੱਖ ਕਲੇਸ਼ ਗੁਰੂ, ਜ਼ਿੰਦਗੀ ਦੇ ਸਭ ਹਰ ਲੂ ਦੁੱਖ ਕਲੇਸ਼ ਗੁਰੂ। ਸੋ ਇਹਨਾਂ ਚੀਜ਼ਾਂ ਨੂੰ ਅਸੀਂ ਆਪਣੇ ਚਿੱਤ ਦੇ ਵਿੱਚ ਧਿਆਨ ਰੱਖੀਏ, ਵਸਾ ਕੇ ਜਾਈਏ। ਅਗਲਾ ਮੈਂ ਇੱਕ ਕਵਿਤ ਕਹਿਣ ਜਾ ਰਿਹਾ ਜੀ ਸਿੱਖੀ ਬਾਰੇ। ਸਿੱਖੀ ਕੀ ਹੈ? ਸਿੱਖੀ ਕੈਸਾ ਧਰਮ ਹੈ? ਸਗਲ ਧਰਮ ਹੈ ਸ਼੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਉਸ ਬਾਰੇ ਬੰਦ ਹੈ ਜੀ ਕਿ ਸਿੱਖੀ ਹੈ ਧਰਮ ਐਸਾ, ਸਿੱਖੀ ਹੈ ਧਰਮ ਐਸਾ, ਦੱਸਦਾ ਜਹਾਨ ਨੂੰ, ਸੇਵਾ 'ਚ ਸਕੂਨ ਹੈ ਲੋਕਾਈ ਦੀ ਕਰੰਤ ਤੋਂ। ਤੇ ਮਤਲਬ ਸਿੱਖ ਦਾ ਹੈ ਹਰ ਵੇਲੇ ਸਿੱਖਣਾ, ਤੇ ਸਿੱਖਣਾ ਹੈ ਇੱਕੋ ਇੱਕ ਗੁਰੂ ਜੀ ਗ੍ਰੰਥ ਤੋਂ, ਤੇ ਸਿੱਖਣਾ ਹੈ ਇੱਕੋ ਇੱਕ ਗੁਰੂ ਜੀ ਗ੍ਰੰਥ ਤੋਂ। ਕਹਿ ਗਿਆ ਜੋ ਗੱਲਾਂ ਗੁਰੂ ਨਾਨਕ ਵਿਚਾਰੀਏ, ਦੁਨੀਆ ਨੂੰ ਲੱਖਾਂ ਨੇ ਉਮੀਦਾਂ ਇਸ ਪੰਥ ਤੋਂ। ਤੇ ਧਰਮਾਂ ਦੇ ਨਾਂ ਤੇ ਵੰਡਿਆ ਸਮਾਜ ਸਾਡਾ, ਵੰਡੀ ਹੈ ਜ਼ਮੀਰ ਸਾਡੀ ਬਚੀਏ ਜਲੰਤ ਤੋਂ, ਵੰਡੀ ਹੈ ਜ਼ਮੀਰ ਸਾਡੀ ਬਚੀਏ ਜਲੰਤ ਤੋਂ। ਵਿਖਦੇ ਸਰੀਰ ਜਿੰਨੇ ਸਾਰਿਆਂ ਦੀ ਮਿੱਟੀ ਇੱਕੋ, ਵਿਖਦੇ ਸਰੀਰ ਜਿੰਨੇ ਸਾਰਿਆਂ ਦੀ ਮਿੱਟੀ ਇੱਕੋ, ਇੱਕੋ ਹੈ ਵਜੂਦ ਸਾਡਾ ਜੀਵਨ ਮਰੰਤ ਤੋਂ। ਇੱਕੋ ਹੈ ਪਿਤਾ ਸਾਡਾ ਪੁਰਖ ਅਕਾਲ ਉਹ, ਚੱਲਦੀ ਸ੍ਰਿਸ਼ਟੀ ਹੈ ਉਸ ਦੇ ਚਲੰਤ ਤੋਂ, ਚੱਲਦੀ ਸ੍ਰਿਸ਼ਟੀ ਹੈ ਉਸ ਦੇ ਚਲੰਤ ਤੋਂ। ਕੋਈ ਆਖੇ ਰਾਮ ਖੁਦਾ, ਕੋਈ ਅੱਲਾ ਗੌਡ ਆਖੇ, ਮਾਨ ਦੇ ਕਈ ਨਾਦ ਕੁਦਰਤ ਦੇ ਵਾਜੰਤ ਤੋਂ। ਉਹ ਸਕਦਾ ਜੇ ਸਿੱਖ ਸੱਚਾ ਸਿੱਖ ਗੁਰਲਾਲ ਬਣ, ਉੱਠ ਉੱਚਾ ਮੇਰ ਤੇਰ ਜਾਤਾਂ ਦੇ ਕਲੰਕ ਤੋਂ, ਉੱਠ ਉੱਚਾ ਮੇਰ ਤੇਰ ਜਾਤਾਂ ਦੇ ਕਲੰਕ ਤੋਂ। ਇੱਕ ਕਵਿਤਾ ਮੈਂ ਆਪ ਜੀ ਦੇ ਨਾਲ ਸਾਂਝੀ ਕਰਾਂ।
ਕਵਿਤਾ ਦੇ ਵਿੱਚ ਇੱਕ ਖਿਆਲ ਹੈ, ਉਹ ਖਿਆਲ ਨੂੰ ਅਸੀਂ ਕਵਿਤਾ ਦੇ ਵਿੱਚ ਸੰਗਤ ਦੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਯਤਨ ਹੁੰਦਾ ਹੈ, ਕੋਸ਼ਿਸ਼ ਹੁੰਦੀ ਹੈ ਕਿ ਉਹਦੇ ਵਿੱਚੋਂ ਗੁਰੂ ਦੇ ਸਿਧਾਂਤ ਨਾਲ ਜੁੜਿਆ ਜਾਵੇ। ਇੱਕ ਅਜਾਇਬ ਘਰ ਹੈ, ਉੱਥੇ ਇੱਕ ਗੁਰੂ ਪਾਤਸ਼ਾਹ ਦੀ ਤਸਵੀਰ ਲੱਗੀ ਹੈ। ਵੈਸੇ ਮੈਂ ਬੇਨਤੀ ਕਰਦੇ ਹਾਂ ਕਿ ਸਿੱਖ ਫੋਟੋ ਪੂਜਕ, ਮੂਰਤੀ ਪੂਜਕ ਨਹੀਂ, ਪਰ ਫਿਰ ਵੀ ਇਤਿਹਾਸਕ ਤਸਵੀਰਾਂ ਨੂੰ ਜਿਉਂਦੇ ਰੱਖਣਾ ਸਾਡਾ ਫਰਜ਼ ਹੈ, ਤਾਂ ਹੀ ਅਸੀਂ ਆਪਣੀ ਕੌਮ ਦੇ ਉਸ ਮਹਾਨ ਇਤਿਹਾਸ ਨੂੰ ਜਿਉਂਦਾ ਰੱਖ ਸਕਦੇ ਹਾਂ। ਜਿਹੜੀ ਤਸਵੀਰਾਂ ਨੇ ਉਹ ਇਤਿਹਾਸਕ ਤਸਵੀਰਾਂ ਹੋਣੀਆਂ ਚਾਹੀਦੀਆਂ ਨੇ, ਪਰ ਗੁਰੂ ਸਿਧਾਂਤ ਦੇ ਆਸ਼ੇ ਅਨੁਸਾਰ ਬਣੀਆਂ ਹੋਣ। ਇੱਕ ਅਜਾਇਬ ਘਰ ਹੈ, ਉੱਥੇ ਇੱਕ ਤਸਵੀਰ ਲੱਗੀ ਹੈ ਜਿਸ ਦੇ ਵਿੱਚ ਗੁਰੂ ਪਾਤਸ਼ਾਹ guru nanak sahib ji ਬੈਠੇ ਹੋਏ ਨੇ, ਬਾਣੀ ਗਾ ਰਹੇ ਹੈ ਤੇ ਨਾਲ ਭਾਈ ਮਰਦਾਨਾ ਜੀ ਬੈਠੇ ਨੇ, ਰਬਾਬ ਹੱਥ 'ਚ ਫੜੀ ਹੈ। ਤੇ ਜਦੋਂ ਇੱਕ ਸਿੱਖ ਵੀਰ ਦੇ ਨਾਲ ਕੋਈ ਗੈਰ ਸਿੱਖ ਉਸ ਅਜਾਇਬ ਘਰ ਨੂੰ ਵੇਖਣ ਆਇਆ, ਉਹ ਤਸਵੀਰ ਨੂੰ ਵੇਖ ਕੇ ਕੀ ਸਵਾਲ ਕਰਦਾ ਹੈ ਤੇ ਕੀ ਉਸ ਸਿੱਖ ਵੀਰ ਦੇ ਵੱਲੋਂ ਜਵਾਬ ਹੈ, ਇਹ ਕਵਿਤਾ ਦੇ ਰੂਪ ਦੇ ਵਿੱਚ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਿਆ। ਕਵਿਤਾ ਹੈ ਜੀ, ਗੁਰੂ ਨਾਨਕ ਨੇ ਕੀ ਕੀਤਾ ਹੈ। ਇੱਕ ਗੈਰ ਸਿੱਖ ਜਦ ਗੁਰੂ ਘਰੇ ਆਇਆ, ਮਨ ਵਿੱਚ ਕਰਦਾ ਖਿਆਲ ਮੀਆਂ, ਅਜੈਬ ਘਰ ਵਿੱਚ ਫੋਟੋ ਵੇਖ ਕੇ ਸਿੱਖ ਨੂੰ ਕਰਦਾ ਸਵਾਲ ਮੀਆਂ, ਇਹ ਬਾਬਾ ਕੌਣ ਹੈ ਦੱਸ ਤਾਂ ਸਹੀ, ਇਹ ਬਾਬਾ ਕੌਣ ਹੈ ਦੱਸ ਤਾਂ ਸਹੀ, ਇਹ ਨੂਰੀ ਮੁਖ ਕਮਾਲ ਮੀਆਂ, ਹੱਥ ਵਿੱਚ ਹੈ ਜਿਸ ਦੇ ਸਾਜ਼ ਜਿਹਾ, ਇਹ ਬੰਦਾ ਕੌਣ ਹੈ ਨਾਲ ਮੀਆਂ, ਹੱਥ ਵਿੱਚ ਹੈ ਜਿਸ ਦੇ ਸਾਜ਼ ਜਿਹਾ, ਇਹ ਬੰਦਾ ਕੌਣ ਹੈ ਨਾਲ ਮੀਆਂ, ਕੋਈ ਕੰਮ ਅਨੋਖਾ ਕਰ ਗਏ ਨੇ ਜਾਂ ਦੇ ਗਏ ਕੋਈ ਮਿਸਾਲ ਮੀਆਂ, ਇਹ ਜਾਪਣ ਰੱਬੀ ਰੂਹਾਂ ਜੋ, ਕੀ ਕੀਤਾ ਇਹਨਾਂ ਕਮਾਲ ਮੀਆਂ। ਉਹ ਸਵਾਲ ਹੈ ਜੀ, ਕੀ ਕਮਾਲ ਕੀਤਾ ਹੈ? ਤੇ ਜਵਾਬ ਸੁਣਿਓ ਜੀ, ਗੌਰ ਕਰੀਏ ਕਿ ਗੱਲ ਚੱਲੀ ਜਦੋਂ ਇਹ ਦੁਨੀਆ ਦਾ, ਜਵਾਬ ਦੇਣ ਲੱਗੇ ਆਪਣਾ, ਗੱਲ ਚੱਲੀ ਜਦੋਂ ਇਹ ਦੁਨੀਆ ਦਾ ਹਰ ਪੱਖੋਂ ਬੁਰਾ ਸੀ ਹਾਲ ਮੀਆਂ, ਉਦੋਂ ਸਤਿਗੁਰ ਨਾਨਕ ਪ੍ਰਗਟਿਆ, ਸੱਚਮੁੱਚ ਸੀ ਹੋਇਆ ਕਮਾਲ ਮੀਆਂ। ਉਦੋਂ ਸਤਿਗੁਰ ਨਾਨਕ ਪ੍ਰਗਟਿਆ, ਸੱਚਮੁੱਚ ਸੀ ਹੋਇਆ ਕਮਾਲ ਮੀਆਂ। ਇਹ ਬਾਬਾ ਰੂਪ ਅਕਾਲ ਦਾ ਦੀਨਾਂ ਲਈ ਬਣਿਆ ਢਾਲ ਮੀਆਂ, ਹੱਥ ਵਿੱਚ ਹੈ ਜਿਸ ਦੇ ਰਬਾਬ ਫੜੀ, ਮਰਦਾਨਾ ਏ ਉਹਦੇ ਨਾਲ ਮੀਆਂ। ਹੱਥ ਵਿੱਚ ਹੈ ਜਿਸ ਦੇ ਰਬਾਬ ਫੜੀ, ਮਰਦਾਨਾ ਏ ਉਹਦੇ ਨਾਲ ਮੀਆਂ। ਇਸ ਜੱਗ ਤੋਂ ਸੋਹਣੀ ਜੋੜੀ ਨੇ ਦੁੱਖ ਦੁਨੀਆ ਦਾ ਹਰ ਲੀਤਾ ਏ, ਆ ਮਿੱਤਰਾ ਤੈਨੂੰ ਦੱਸਾਂ ਮੈਂ ਗੁਰੂ ਨਾਨਕ ਨੇ ਕੀ ਕੀਤਾ ਏ। ਆ ਮਿੱਤਰਾ ਤੈਨੂੰ ਦੱਸਾਂ ਮੈਂ ਗੁਰੂ ਨਾਨਕ ਨੇ ਕੀ ਕੀਤਾ ਏ। ਜਦ ਜਦ ਵੀ ਧੁਰ ਕੀ ਬਾਣੀ ਨੂੰ ਨਾਨਕ ਨੇ ਮੁਖੋਂ ਫਰਮਾਇਆ ਏ, ਉਦੋਂ ਰੱਬੀ ਰਬਾਬ ਵੀ ਵੱਜੀ ਏ, ਉਹਨਾਂ ਸੱਚ ਦਾ ਹੋਕਾ ਲਾਇਆ ਏ। ਉਦੋਂ ਰੱਬੀ ਰਬਾਬ ਵੀ ਵੱਜੀ ਏ, ਉਹਨਾਂ ਸੱਚ ਦਾ ਹੋਕਾ ਲਾਇਆ ਏ। ਹਉਮੈ ਨੂੰ ਕਿੱਦਾਂ ਮਾਰੀਦਾ ਉਹਨਾਂ ਬੋਲ ਬੋਲ ਕੇ ਸੁਣਾਇਆ ਏ। ਤੇ ਕੱਲਾ ਉਪਦੇਸ਼ ਹੀ ਨਹੀਂ ਦਿੱਤਾ, ਉਹਨਾਂ ਸਭ ਕੁਝ ਕਰਕੇ ਵਿਖਾਇਆ ਏ।
ਕੱਲਾ ਉਪਦੇਸ਼ ਹੀ ਨਹੀਂ ਦਿੱਤਾ, ਉਹਨਾਂ ਸਭ ਕੁਝ ਕਰਕੇ ਵਿਖਾਇਆ ਏ। ਮਿਟ ਜਾਏ ਤ੍ਰਿਸ਼ਨਾ ਬਾਣੀ ਦਾ, ਅੰਮ੍ਰਿਤ ਰਸ ਜਿਸ ਨੇ ਪੀਤਾ ਏ। ਆ ਸੱਜਣਾ ਤੈਨੂੰ ਦੱਸਾਂ ਮੈਂ ਗੁਰੂ ਨਾਨਕ ਨੇ ਕੀ ਕੀਤਾ ਏ। ਕਿ ਜਾਤ ਪਾਤ ਦੇ ਰੋਲੇ ਤੇ ਮਾਰੀ ਸੱਟ ਕਰਾਰੀ ਏ, ਜਾਤ ਪਾਤ ਦੇ ਰੋਲੇ ਤੇ ਮਾਰੀ ਸੱਟ ਕਰਾਰੀ ਏ, ਪਿਆ ਹੈ ਰੌਲਾ ਧਰਮਾਂ ਦਾ, ਨਾਨਕ ਦੀ ਸੋਚ ਨਿਆਰੀ ਏ। ਨਾ ਹਿੰਦੂ ਹਾਂ ਨਾ ਮੁਸਲਿਮ ਹਾਂ, ਇੱਕ ਰਾਹ ਨਵੇਂ ਦੀ ਤਿਆਰੀ ਏ। ਇੱਕ ਨਵਾਂ ਹੀ ਸੂਰਜ ਉੱਗਿਆ ਏ, ਹੁਣ ਚਾਨਣ ਵੰਡਣ ਦੀ ਵਾਰੀ ਏ। ਇੱਕ ਨਵਾਂ ਹੀ ਸੂਰਜ ਉੱਗਿਆ ਏ, ਹੁਣ ਚਾਨਣ ਵੰਡਣ ਦੀ ਵਾਰੀ ਏ। ਜੋ ਮਿਲਦਾ ਗਿਆ ਉਹ ਤਰਦਾ ਗਿਆ, ਅਨੰਤ ਫੱਟਾਂ ਨੂੰ ਸੀਤਾ ਏ। ਆ ਮਿੱਤਰਾ ਤੈਨੂੰ ਦੱਸਾਂ ਮੈਂ ਗੁਰੂ ਨਾਨਕ ਨੇ ਕੀ ਕੀਤਾ ਏ। ਉਹ ਪੈਰ ਜਿੱਥੇ ਵੀ ਧਰਦਾ ਏ, ਬਾਬੇ ਨਾਨਕ ਨੇ ਕੀ ਕੀ ਕੀਤਾ ਜੀ ਸਾਡੇ ਲਈ। ਇਹੀ ਮਕਸਦ ਹੈ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਆਪਣੇ ਦਿਲ 'ਚ ਵਸਾਈਏ। ਉਹ ਪੈਰ ਜਿੱਥੇ ਵੀ ਧਰਦਾ ਏ, ਗੱਲ ਇੱਕ ਹੀ ਓੰਕਾਰ ਦੀ ਕਰਦਾ ਏ, ਗੱਲ ਇੱਕ ਹੀ ਓੰਕਾਰ ਦੀ ਕਰਦਾ ਏ। ਨਾ ਜੰਜੂ ਪਾਏ, ਨਾ ਬੁੱਤ ਪੂਜੇ, ਨਾ ਹਾਕਮ ਕੋਲੋਂ ਡਰਦਾ ਏ। ਉਹ ਕਰਮ ਕਾਂਡਾਂ ਦੀ ਅੱਗ ਉੱਤੇ ਬਣ ਬੱਦਲ ਛਮ ਛਮ ਵਰਦਾ ਏ, ਬਣ ਬੱਦਲ ਛਮ ਛਮ ਵਰਦਾ ਏ। ਉਹ ਕਿਵੇਂ ਅਕਲ ਵਰਤਣੀ ਦੱਸਦਾ ਏ, ਕਿਵੇਂ ਅਕਲ ਵਰਤਣੀ ਦੱਸਦਾ ਏ। ਬਿਨ ਗਿਆਨ ਤੋਂ ਬੰਦਾ ਮਰਦਾ ਏ। ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ ਤੇ ਅਕਲੀ ਕੀਚੈ ਦਾਨ। ਅਕਲ ਵਰਤਣੀ ਗੁਰੂ ਸਾਹਿਬ ਨੇ ਦੱਸੀ ਹੈ। ਉਹ ਕਿਵੇਂ ਅਕਲ ਵਰਤਣੀ ਦੱਸਦਾ ਏ, ਬਿਨ ਗਿਆਨ ਤੋਂ ਬੰਦਾ ਮਰਦਾ ਏ। ਬਾਵਰ ਦੇ ਹੰਕਾਰ ਨੂੰ ਜਿਸਨੇ ਕੀਤਾ ਫੀਤਾ ਫੀਤਾ ਏ। ਆ ਸੱਜਣਾ ਤੈਨੂੰ ਦੱਸਾਂ ਮੈਂ ਗੁਰੂ ਨਾਨਕ ਨੇ ਕੀ ਕੀਤਾ ਏ। ਆ ਸੱਜਣਾ ਤੈਨੂੰ ਦੱਸਾਂ ਮੈਂ ਗੁਰੂ ਨਾਨਕ ਨੇ ਕੀ ਕੀਤਾ ਏ। ਅੱਗੇ ਹੋਰ ਵੀ ਨੇ ਜੀ। ਤੂੰ ਪੜ੍ਹ ਕੇ ਵੇਖ ਕੁਰਕਸ਼ੇਤਰ ਤੇ ਹਰਦੁਆਰ ਦੀ ਗਾਥਾ ਨੂੰ, ਤੂੰ ਪੜ੍ਹ ਕੇ ਵੇਖ ਕੁਰਕਸ਼ੇਤਰ ਤੇ ਹਰਦੁਆਰ ਦੀ ਗਾਥਾ ਨੂੰ, ਕਲਯੁਗ ਪੰਡੇ ਬਲੀ ਕੰਧਾਰੀ ਦੇ ਹੰਕਾਰ ਦੀ ਗਾਥਾ ਨੂੰ, ਕਲਯੁਗ ਪੰਡੇ ਬਲੀ ਕੰਧਾਰੀ ਦੇ ਹੰਕਾਰ ਦੀ ਗਾਥਾ ਨੂੰ, ਭਾਈ ਲਾਲੋ ਜਿਹੇ ਕਿਰਤੀ ਦੇ ਨਾਲ ਸੱਚੇ ਪਿਆਰ ਦੀ ਗਾਥਾ ਨੂੰ, ਭਾਈ ਲਾਲੋ ਜਿਹੇ ਕਿਰਤੀ ਦੇ ਨਾਲ ਸੱਚੇ ਪਿਆਰ ਦੀ ਗਾਥਾ ਨੂੰ, ਗੁਰ ਬਾਬੇ ਨੇ ਤਾਰਿਆ ਜੋ ਉਸ ਸੰਸਾਰ ਦੀ ਗਾਥਾ ਨੂੰ, ਸੋ ਕਿਉ ਮੰਦਾ ਆਖੀਏ ਕਹਿ ਦੁੱਖ ਔਰਤ ਦਾ ਹਰ ਲੀਤਾ ਏ। ਆ ਸੱਜਣਾ ਤੈਨੂੰ ਦੱਸਾਂ ਮੈਂ ਗੁਰੂ ਨਾਨਕ ਨੇ ਕੀ ਕੀਤਾ ਏ। ਕਿ ਘਾਲ ਖਾਏ ਕਿਛ ਹੱਥੋਂ ਦੇ, ਬਾਬੇ ਦੱਸਿਆ ਰਾਹ ਐਸਾ, ਹੱਕ ਪਰਾਇਆ ਨਾ ਮਾਰੀ ਤੂੰ ਸੱਚ ਦਾ ਚੋਲਾ ਪਾ ਐਸਾ। ਬਾਹਰੋਂ ਸੁੱਚਾ ਅੰਦਰੋਂ ਕਾਲਖ, ਉਹ ਭੇਖ ਨਾ ਸਿੱਖਾ ਬਣਾ ਐਸਾ, ਗੁਰਲਾਲ ਜੀਵਨ ਬਦਲ ਜਾਵੇ, ਗੁਰੂ ਗ੍ਰੰਥ ਸਾਹਿਬ ਨੂੰ ਧਿਆਏ ਐਸਾ। ਗੁਰਲਾਲ ਜੀਵਨ ਬਦਲ ਜਾਵੇ, ਉਹ ਸਿੱਖਾ ਜੀਵਨ ਬਦਲ ਜਾਵੇ, ਗੁਰੂ ਗ੍ਰੰਥ ਸਾਹਿਬ ਨੂੰ ਧਿਆਏ ਐਸਾ। ਉਹ ਨਾਮ ਦੇ ਨਾਲ ਹੀ ਧੋਇਆ ਜਾਣਾ, ਨਾਮ ਦੇ ਨਾਲ ਹੀ ਧੋਇਆ ਜਾਣਾ, ਜੋ ਮਨ ਮੈਲ ਪਲੀਤਾ ਏ। ਆ ਮਿੱਤਰਾ ਤੈਨੂੰ ਦੱਸਾਂ ਮੈਂ ਗੁਰੂ ਨਾਨਕ ਨੇ ਕੀ ਕੀਤਾ ਏ, ਆ ਮਿੱਤਰਾ ਤੈਨੂੰ ਦੱਸਾਂ ਮੈਂ ਗੁਰੂ ਨਾਨਕ ਨੇ ਕੀ ਕੀਤਾ ਏ। ਇੱਕ ਛੋਟਾ ਜਿਹਾ ਆਖਰੀ ਕਵਿਤਾ ਹੋਰ ਸਾਂਝੀ ਕਰਕੇ ਮੈਂ ਆਪਣੀ ਜਗ੍ਹਾ ਲਵਾਂਗਾ ਜੀ। ਅਸੀਂ ਕਰਨਾ ਕੀ ਹੈ ਤੇ ਸਾਡੀ ਘਾਟ ਕੀ ਹੈ? ਅਸੀਂ ਬਣਦੇ ਬੜੇ ਹੀ ਸਿਆਣੇ ਆ। ਗੱਲ ਕਿੱਥੇ ਆ ਕੇ ਮੁੱਕਣੀ ਹੈ ਜੀ? ਅਸੀਂ ਬਣਦੇ ਬੜੇ ਹੀ ਸਿਆਣੇ ਆ, ਇਹ ਸਾਡੀ ਬੜੀ ਨਦਾਨੀ ਹੈ। ਅਸੀਂ ਆਪਣੀ ਗਲਤੀ ਨਹੀਂ ਮੰਨਦੇ, ਬਸ ਇਹੋ ਇੱਕ ਪਰੇਸ਼ਾਨੀ ਹੈ। ਅਸੀਂ ਆਪਣੀ ਗਲਤੀ ਨਹੀਂ ਮੰਨਦੇ, ਬਸ ਇਹੋ ਇੱਕ ਪਰੇਸ਼ਾਨੀ ਹੈ। ਅਸੀਂ ਖੁਦ ਕਦੇ ਵੀ ਨਹੀਂ ਸਮਝੇ, ਸਮਝਾਉਣਾ ਚਾਹੁੰਦੇ ਦੂਜੇ ਨੂੰ। ਅਸੀਂ ਆਪ ਕਦੇ ਵੀ ਨਹੀਂ ਝੁਕਦੇ, ਝੁਕਾਉਣਾ ਚਾਹੁੰਦੇ ਦੂਜੇ ਨੂੰ। ਅਸੀਂ ਆਪ ਕਦੇ ਵੀ ਨਹੀਂ ਝੁਕਦੇ, ਝੁਕਾਉਣਾ ਚਾਹੁੰਦੇ ਦੂਜੇ ਨੂੰ। ਸਾਨੂੰ ਕਿਤੋਂ ਸਕੂਨ ਨਹੀਂ ਮਿਲ ਸਕਿਆ, ਅਸੀਂ ਭੱਜਦੇ ਫਿਰਦੇ ਚਿਰਦੇ ਹਾਂ। ਸਾਨੂੰ ਆਪਣੀ ਗਲਤੀ ਨਹੀਂ ਦਿਸਦੀ, ਦੂਜਿਆਂ ਦੀ ਲੱਭਦੇ। ਨਾਲ ਨਾਲ ਸਾਥ ਦੇ ਦਿਆ ਕਰੋ ਜੀ, ਦੂਜਿਆਂ ਦੀ ਲੱਭਦੇ ਫਿਰਦੇ ਹਾਂ ਕਿ ਚੰਗਾ ਹੋਵੇ ਵੱਲ ਜੇ ਆ ਜੇ, ਸੱਚੋ ਸੱਚ ਨੂੰ ਸੁਣਨੇ ਦਾ, ਸੱਚੋ ਸੱਚ ਨੂੰ ਕਹਿਣੇ ਦਾ, ਤੇ ਸੱਚ ਦੀ ਤਾਣੀ ਬੁਣਨੇ ਦਾ, ਆਪਣੇ ਵੱਲ ਝਾਤੀ ਮਾਰਨ ਦਾ, ਤੇ ਆਪਣਾ ਆਪ ਉਸਾਰਨ ਦਾ, ਆਪਣੀ ਹਉਮੈ ਨੂੰ ਛੱਡਣ ਦਾ, ਤੇ ਆਪਾ ਗੁਰੂ ਤੋਂ ਵਾਰਨ ਦਾ, ਆਪਣੀ ਹਉਮੈ ਨੂੰ ਛੱਡਣ ਦਾ ਤੇ ਆਪਾ ਗੁਰੂ ਤੋਂ ਵਾਰਨ ਦਾ, ਤੇ ਕੁੱਲ ਕਾਇਨਾਤ ਦੇ ਮਾਲਕ ਨੂੰ ਹਰ ਇੱਕ ਸ਼ੈ ਚੋਂ ਵੇਖਣ ਦਾ। ਇਹ ਵਿਸ਼ਾ ਲਾਲ ਸਿਆਂ ਹੋਰ ਨਹੀਂ, ਇਹ ਵਿਸ਼ਾ ਸਵੈ ਸਰਵੇਖਣ ਦਾ। ਇਹ ਵਿਸ਼ਾ ਲਾਲ ਸਿਆਂ ਹੋਰ ਨਹੀਂ, ਇਹ ਵਿਸ਼ਾ ਸਵੈ ਸਰਵੇਖਣ ਦਾ। ਅੰਦਰ ਝਾਤੀ ਮਾਰਨ ਦੀ ਲੋੜ ਹੈ। ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰਨੀਆਂ ਜੀ। ਇੱਕ ਸਮਰਪਣ ਆਖਰ ਦੇ ਵਿੱਚ ਮੈਂ ਆਪ ਜੀ ਦੇ ਨਾਲ ਸਾਂਝਾ ਕਰਾਂ ਕਿ ਕਿਹੜਾ ਸਮਰਪਣ ਹੈ। ਅਸੀਂ ਗੁਰੂ ਨੂੰ ਸਮਰਪਣ ਕਰਕੇ ਚੱਲੀਏ ਕਿ ਗੁਰਸਿੱਖ ਮੀਤ ਚਲੋ ਗੁਰ ਚਾਲੀ, ਫੜੀਏ ਉਹਨਾਂ ਰਾਹਾਂ ਨੂੰ, ਬੱਚਿਆਂ ਨੂੰ ਗੁਰਸਿੱਖ ਬਣਾਈਏ, ਕਰੀਏ ਪੂਰਾ ਚਾਵਾਂ ਨੂੰ, ਊੜਾ ਜੂੜਾ ਯਾਦ ਜਿਨ੍ਹਾਂ ਨੂੰ, ਸਨਮਾਨ ਉਹਨਾਂ ਮਾਵਾਂ ਨੂੰ, ਸ਼ਬਦ ਗੁਰੂ ਦੀ ਵਿਚਾਰ ਜਿੱਥੇ, ਸਤਿਕਾਰ ਉਹਨਾਂ ਥਾਵਾਂ ਨੂੰ, ਗਿਆਨ ਗੁਰੂ ਦੇ ਅੰਜਨ ਨੂੰ ਅੱਖਾਂ ਦੇ ਵਿੱਚ ਪਾ ਲਈਏ, ਗੁਰਬਾਣੀ ਨੂੰ ਕਰੀਏ ਸਮਰਪਣ, ਜੀਵਨ ਸਫਲ ਬਣਾ ਲਈਏ, ਜੀਵਨ ਸਫਲ ਬਣਾ ਲਈਏ। ਇੰਨੇ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਭਾਈ ਗੁਰਲਾਲ ਸਿੰਘ ਜੀ ਦਾ। ਬੜੇ ਹੀ ਵਜ਼ਤ ਦੇ ਵਿੱਚ ਆ ਕੇ ਉਹਨਾਂ ਨੇ ਆਪ ਜੀ ਨੂੰ ਗੁਰੂ ਇਤਿਹਾਸ ਨਾਲ ਹੀ ਸਿੱਖਿਆ ਵੀ ਸੁਣਾਈ। ਸੋ ਧੰਨਵਾਦ ਹੈ ਭਾਈ ਸਾਹਿਬ ਜੀ ਦਾ। ਤੇ ਹੁਣ ਮੈਂ ਬੇਨਤੀ ਕਰਾਂਗਾ ਗਿਆਨੀ ਰੇਸ਼ਮ ਸਿੰਘ।